ਕਈ ਵਾਰੀ ਮੈਨੂੰ ਇਹ ਲੱਗਦਾ ਹੁੰਦਾ ਕਿ ਹਮੇਸ਼ਾ ਕਹਿੰਦੇ ਹੁੰਦੇ ਆ ਕਿ ਆਰਟਿਸਟ ਲੋਕਾਂ ਕੋਲ ਬਹੁਤ ਸ਼ਬਦ ਹੁੰਦੇ ਆ ਯਾ ਜਿਹੜੇ ਇਸ ਫੀਲਡ 'ਚ ਕੰਮ ਕਰਦੇ ਆ ਤੇ ਕਈ ਵਾਰੀ ਤੁਹਾਡੇ ਕੋਲ ਸ਼ਬਦ ਹੁੰਦੇ ਹੀ ਨਹੀਂ ਤੁਹਾਨੂੰ ਮਹਿਸੂਸ ਹੀ ਨਹੀਂ ਹੋ ਰਿਹਾ ਹੁੰਦਾ ਕਿ ਕੀ ਬੋਲੀਏ ਆਪਾਂ ਔਰ ਜਦੋਂ ਸ਼ੂਟ ਕਰ ਰਹੀ ਸੀ ਕਦੇ ਵੀ ਨਹੀਂ ਸੋਚਿਆ ਸੀ ਕਿ ਇਹ ਫਿਲਮ ਇੰਨਾ ਰਿਲੀਜ਼ ਹੋਊਗੀ ਬਸ ਮੈਨੂੰ ਇਹ ਫੀਲ ਹੁੰਦਾ ਕਿ ਜਿਹੜੇ ਫਨਕਾਰ ਹੁੰਦੇ ਆ ਉਹ ਕਦੇ ਵੀ ਧਰਤੀ ਤੋਂ ਜਾਂਦੇ ਨਹੀਂ ਕਦੇ ਵੀ ਉਹ ਖਤਮ ਹੁੰਦੇ ਨਹੀਂ ਜਦੋਂ ਇੱਕ ਵਾਰੀ ਕੋਈ ਫਨਕਾਰ ਬਣ ਜਾਂਦਾ ਉਹ ਹਮੇਸ਼ਾ ਸਾਡੇ ਦਿਲ ਚ ਰਹਿੰਦਾ ਤੇ ਰਾਜਵੀਰ ਵੀਰਾ ਹਮੇਸ਼ਾ ਮਹਿਸੂਸ ਹੁੰਦੇ ਰਹਿਣਗੇ ਹਮੇਸ਼ਾ ਜਦੋਂ ਵੀ ਸਕਰੀਨ ਤੇ ਦੇਖਾਂਗੇ ਔਰ ਕਦੇ ਵੀ ਇਹ ਮਹਿਸੂਸ ਨਹੀਂ ਹੋਊਗਾ ਕਿ ਉਹ ਇੱਥੇ ਨਹੀਂ ਹੈ ਕਿ ਉਹਨਾਂ ਨੇ ਜੋ ਗਾਣੇ ਗਾਏ ਜੋ ਉਹਨਾਂ ਨੇ ਸਾਡੇ ਪੰਜਾਬ ਨੂੰ ਜੋ ਜਿੰਨੀ ਖੂਬਸੂਰਤੀ ਨਾਲ ਗਾਇਕੀ ਨਾਲ ਜਿੰਨਾ ਕੁਛ ਉਹਨਾਂ ਨੇ ਸੁਣਾਇਆ ਔਰ ਕਦੇ ਵੀ ਸ਼ਾਰਟਕਟ ਨਹੀਂ ਵਰਤੇ ਉਹਨਾਂ ਨੇ ਕਦੇ ਵੀ ਮੈਨੂੰ ਲੱਗਦਾ ਕੰਟਰੋਵਰਸੀ ਨਹੀਂ ਕੀਤੀ ਔਰ ਫਿਲਮਾਂ ਇਹ ਤਾਂ ਰਿਲੀਜ਼ ਹੋਊਗੀ ਕਦੇ ਨਹੀਂ ਸੋਚਿਆ ਸੀ